ਢਿੱਗੜੇ ਏਅਰਪੋਰਟ ਤੇ 5-5 ਸੰਸਦ ਮੈਂਬਰਾਂ ਤੇ ਅਭਿਨੇਤਰੀ ਕੰਗਰਾਂ ਰਣਨਾਥ ਨਾਲ ਬਦਸਲੂਕੀ ਦਾ ਮਾਮਲਾ ਸਾਹਮਣੇ ਆਇਆ ਹੈ ਸੰਸਦਵਾਂ ਵੱਲੋਂ ਦਿੱਤੀ ਸ਼ਿਕਾਇਤ ਵਿੱਚ ਸਾਹਮਣੇ ਆਇਆ ਹੈ ਕਿ ਚੰਡੀਗੜ੍ਹ 에어ਪੋਰਟ ਪਹੁੰਚੀ ਸੀ ਉਹਨਾਂ ਨੇ ਫਲਾਈਟ ਰਾਹੀਂ ਦਿੱਲੀ ਜਾਣਾ ਸੀ ਜਦੋਂ ਉਹ ਸੁਰੱਖਿਆ ਚੈੰਸ ਤੋਂ ਬਾਅਦ ਬੋਰਡਿੰਗ ਲਈ ਜਾ ਰਹੀ ਸੀ ਤਾਂ ਐਲ ਸੀ ਟੀ ਕੁਲਵਿੰਦਰ ਕੌਰ ਨੇ ਉਸ ਨੂੰ ਥੱਪੜ ਮਾਰ ਦਿੱਤਾ ਇਸ ਤੋਂ ਬਾਅਦ ਕੰਗੜਾ ਨਾਲ ਸਫ਼ਰ ਕਰ ਰਹੇ ਮਯੰਕ ਮਧੂ ਨੇ ਕੁਲਵਿੰਦਰ ਕੌਰ ਨੂੰ ਥੱਪੜ ਮਾਰਨ ਦੀ ਕੋਸ਼ਿਸ਼ ਕੀਤੀ ਫਿਲਹਾਲ ਮੁਲਜ਼ਮ ਨੂੰ ਸੀਆਈਐਸਐਫ ਦੇ ਜਵਾਨਾਂ ਨੇ ਹਿਰਾਸਤ ਵਿੱਚ ਲੈ ਲਿਆ ਹੈ Shamla Chander Building Maintenance Handyman under Undercheck Trade Platform is now available on your local London area. He has more than five years' experience in the same line. He used to work with reputed companies, agencies, as well local builders with brothers. He is professional by plumbing, electrician, masonry work, carpentry. For more information, please contact him at

ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube ਚੈਨਲ Azad TV ਅਤੇ ਲਾਈਕ ਕਰੋ ਸਾਡਾ Facebook ਪੇਜ ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ